ਉਹ ਭਾਈ, ਹੈਗਾ ਕੋਈ ਘਰੇ?
ਕੌਣ ਐ? ਮੌਸਮ ਵੀ ਨਹੀਂ ਦੇਖਦੇ ਵੀ ਮੀਂਹ ਨੇਰੀ ਆਈ ਜਾਂਦਾ, ਟਿਕ ਜੀਏ ਬਿੰਦ ਝੱਟ। ਨਾ ਆਪ ਟਿਕਣ, ਨਾ ਕਿਸੇ ਨੂੰ ਟਿਕਣ ਦੇਣ। ਮੈਂ ਹਾਂ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਕਿਸ਼ਤਾਂ ਹੀ ਰਹਿੰਦੀ ਆਪਣੀ।
ਪਹਿਲਾਂ ਭਾਈ ਅੰਦਰ ਆ ਜਾ, ਮੈਨੂੰ ਗੇਟ ਡਾ ਲੈਣ ਦੇ, ਅੱਗਰੀ ਦਾ ਰੇਤਾ ਆਉਂਦਾ ਘਰੇ। ਬੇ ਵੀਰਾ, ਟਾਈਮ ਵੀ ਵਿਚਾਰ ਲਈਦਾ ਹੁੰਦਾ, ਮੀਂਹ ਨੇਰੀ ਦਾ ਟਾਈਮ ਆ। ਆ ਕੋਈ ਟਾਈਮ ਹੈ ਕਿਸੇ ਦੇ ਘਰੇ ਆਉਣ ਦਾ?
ਉਹ ਭਾਈ, ਪੈਸੇ ਦਾ ਹਾਲੇ ਟਾਈਮ ਹੀ ਆ ਜਾ, ਤੁਸੀਂ ਲੈਣੇ ਸਾਡੇ ਬਾਰ-ਬਾਰ ਭੜਕਾ ਲਏ ਸੀ। ਉਹ ਭਾਈ, ਪੈਸੇ ਤਾਂ ਮੈਂ ਲੈ ਕੇ ਜਾਊਂ, ਮੈਂ ਵੀ ਆ ਬੈਠਾ ਅੱਜ।
ਬੂ ਮੈਂ ਮਰ ਜਾ ਨਾ, ਕੱਲੀ ਜਨਾਨੀ ਆ ਮੈਂ ਘਰੇ, ਆਖੇ ਮੈਂ ਆ ਬੈਠਾ। ਚੁੱਪ ਕਰਕੇ ਗੇਟੋਂ ਬਾਹਰ ਹੋ ਜਾ, ਨਹੀਂ ਬੋਦੀਆਂ ਜਿਹੀਆਂ ਦੋ ਪੱਟ ਤੇਰੀਆਂ ਮੈਂ।
ਉਹ ਭਾਈ, ਕੱਲੀ ਨੂੰ ਮੈਂ ਕਿਹੜਾ ਤੇਰੀ ਬਾਂਹ ਫੜ ਲਈ? ਮੈਂ ਤਾਂ ਇਹਦੇ ਪੈਸੇ ਲੈ ਕੇ ਜਾਊਂ ਹੁਣ।
ਵੇ ਤੈਨੂੰ ਸ਼ਰਮ ਨਹੀਂ ਆਉਂਦੀ, ਕੱਲ ਦਾ ਬੂਤੜਾ? ਨਾ ਬਾਂਹ ਫੜਨ ਨੂੰ ਮੈਂ ਤੇਰੀ ਕੁਛ ਲੱਗਦੀ ਆ? ਵੇ ਉਮਰ ਦਾ ਲਿਹਾਜ਼ ਕਰ, ਤੇਰੀ ਮਾਵਾਂ ਤੋਂ ਵੱਡੀ ਆ ਮੈਂ।
ਉਮਰ ਦੇ ਲੈ ਸਾਲ 2 ਸਾਲ ਹੋ ਗਏ ਘਰਦਿਆਂ ਨੂੰ।
ਅਕਲ ਨਹੀਂ, ਮੌਤ ਨਹੀਂ।
ਚੁੱਪ ਕਰਕੇ ਮੇਰੇ ਪੈਸੇ ਤੋਂ, ਤੀਜਾ ਸਾਲ ਚੜ੍ਹਨ ਵਾਲਾ ਹੋ ਗਿਆ।
ਦੇਖ, ਪੈਸੇ ਦਿੱਤੇ ਸੀ ਤੇਰੇ ਪਿਓ ਨੇ, ਉਹਨੂੰ ਭੇਜ, ਉਹਨੂੰ ਦੇਵਾਂਗੇ। ਤੇਰਾ ਕੀ ਪਤਾ ਨਸ਼ਾ ਖਾ ਕੇ ਇੱਥੇ ਡਿੱਗ ਜੇ।
ਪਿਓ ਤਾਂ ਹੁਣ ਮਰ ਗਿਆ, ਮੈਂ ਪੈਸੇ ਤਾਂ ਮੈਂ ਹੀ ਲੈਣੇ ਨੇ।
ਜੇ ਮਰ ਗਿਆ ਫਿਰ ਬੰਦਿਆਂ ਵਾਂਗੂ ਮੰਗ, ਟਾਈਮ ਸਿਰ ਘਰੇ ਆਈਦਾ ਹੁੰਦਾਗਾ, ਟਾਈਮ ਵਿਚਾਰੀਦਾ ਹੁੰਦਾ, ਮੀਂਹ ਨੇਰੀ ਦਾ ਟਾਈਮ ਆ। ਤੂੰ ਸਾਡੇ ਫਿਰ ਦੇ ਦਿਆਂਗੇ ਅਸੀਂ ਕੀ ਪਿੰਡ ਪਿੰਡ ਛੱਡ ਕੇ ਨਹੀਂ ਭੱਜਦੇ, ਆ ਜੂਗਾ।
ਉਹ ਭਾਈ, ਸਾਨੂੰ ਵੀ ਲੋੜ ਆ। ਆਏ ਨਹੀਂ ਜਾਂਦੇ ਹੁਣ ਪੈਸੇ ਦੋ ਸਾਡੇ। ਉਹਨੂੰ ਕੱਢ ਬਾਹਰੇ, ਹੁਣ ਤਾਂ ਅੰਦਰ ਬਾਹਰ ਦੇ ਨਾਲ ਘੋ ਦਿੰਨੇ ਉੱਥੇ।
ਤੈਨੂੰ ਕਿਹਨੇ ਕਿਹਾ ਵੀ ਉਹ ਅੰਦਰ ਵੜਿਆ ਹੋਇਆ?
ਇੱਥੇ ਅੰਦਰ ਹੀ ਆ ਉਹ, ਹੋਰ ਕਿੱਥੇ ਆਓ?
ਸਾਡੇ ਬੰਦੇ ਸੋਡਿਆਂ ਵਰਗੇ ਨਹੀਂ ਵੀ ਕੋਈ ਬਾਹਰੇ ਆਊ ਤੇ ਅੰਦਰ ਵੜ ਜਾਣਗੇ ਤੇ ਤੀਵੀਆਂ ਨੂੰ ਕਰ ਦੇਣਗੇ ਮੂਹਰੇ। ਉਹ ਜੇ ਅੰਦਰ ਹੁੰਦਾ ਤਾਂ ਉਹ ਆਪ ਆਉਂਦਾ। ਨਹੀਂ।
ਉਹ ਪੈਸੇ ਤਾਂ ਤੂੰ ਕੀ ਦੇਣੇ, ਤੂੰ ਪਾਣੀ ਦਾ ਗਲਾਸ ਵੀ ਨੀ ਲੈ ਕੇ ਆਈ।
ਮੈਂ ਤਾਂ ਤੈਨੂੰ ਕਿਤੇ ਕੌਫੀਆਂ ਨਾ ਪਿਆ ਦਿਆਂ, ਤੇਰੇ ਪੈਸੇ ਦੁੱਧ ਵਰਗੇ ਖਰੇ ਨੇ। ਅੱਜ ਦੇ ਦਈਏ, ਕੱਲ ਦੇ ਦਈਏ, ਦੇਵਾਂਗੇ ਤਾਂ ਹੀ ਤੇਰੇ ਵਰਗੇ ਊਤ ਤੋਂ ਸਾਡਾ ਖਹਿੜਾ ਛੁੱਟੂ। ਹੁਣ ਚੁੱਪ ਕਰਕੇ ਆਪਦੇ ਘਰ ਨੂੰ ਤੁਰ ਪਾ।
ਉਹ ਭਾਈ, ਸਾਡੇ ਕੋਲ 2 ਦਿਨ ਨੇ, 2 ਦਿਨਾਂ 'ਚ ਮੇਰੇ ਪੈਸੇ ਦੇ ਦਿਓ, ਨਹੀਂ ਸਾਡਾ ਘਰ ਦੀ ਰਜਿਸਟਰੀ ਕਰਾ ਦਿਓ ਫਿਰ।
ਲੈ ਲੈ ਲੈ, ਕਰਾ ਦੇ ਇਹਨੂੰ ਘਰ ਦੀ ਰਜਿਸਟਰੀ। ਕੱਲ ਦੀ ਭੂਤਨੀ ਸਿਵਿਆਂ ਚ ਅੱਧ ਮੈਨੂੰ ਦਿੰਦਾ ਮੱਤਾਂ। ਦੇਖ, ਤੇਰੇ ਪੈਸੇ ਆਏ ਸੀ, ਠੀਕ ਹੈ, ਜਿਵੇਂ ਆਏ ਸੀ ਉਵੇਂ ਤੈਨੂੰ ਦੇ ਆਵਾਂਗੇ। ਨਾ ਰਜਿਸਟਰੀ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ।
3 ਸਾਲਾਂ 'ਚ ਤਾਂ ਆਏ ਨਹੀਂ, ਹੁਣ ਤੂੰ 2 ਦਿਨਾਂ 'ਚ ਕਿੱਥੋਂ ਦੇ ਦੇਂਗੀ?
ਤੈਨੂੰ ਕਿਹੜੇ ਕੰਜਰ ਨੇ ਕਿਹਾ ਵੀ 2 ਦਿਨਾਂ ਨੂੰ ਦੇਵਾਂਗੇ? ਦੇਵਾਂਗੇ ਕਿਹਾ, ਦੇਵਾਂਗੇ।
ਦੇਵਾਂਗੇ ਫਿਰ ਤਾਂ ਇਹ ਸਮਝ ਲਓ ਵੀ ਅਗਲੇ ਸਾਲ ਹੀ ਦਵਾਂਗੇ।
ਮੈਂ ਨਾ ਸਾਲ ਦਾ ਨਾਮ ਮੈਂ ਪਾਇਆ, ਮਹੀਨੇ ਦਾ ਵੇਰਵਾ, ਜਿੱਦੇ ਹੋਏ ਉਹਦੇ ਦੇਵਾਂਗੇ।
ਚੱਲ ਭਾਈ, ਮੈਂ 2 ਦਿਨਾਂ ਨੂੰ ਫੇਰ ਗੇੜਾ ਮਾਰੂ, ਮੇਰੇ ਪੈਸੇ ਦਾ ਇੰਤਜ਼ਾਮ ਕਰਕੇ ਰੱਖੋ। ਨਹੀਂ ਤਾਂ ਮਾਂ ਬਿਮਾਰ ਅਸੀਂ ਕਿੱਥੋਂ ਲਾਈਏ ਹੁਣ?
ਨਾ ਮੇਰੇ ਪੈਸਿਆਂ ਤੇ ਹੀ ਬੈਠੀ ਹੈ ਤੇਰੀ ਮਾਂ।
ਕੋਈ ਨਾ, ਤੁਸੀਂ ਲੈਤੇ ਸੀ, ਅਸੀਂ ਉੱਥੋਂ ਹੀ ਲੈਣੇ ਨੇ।
ਫਿਰ ਤੈਨੂੰ ਕਹਿਤਾ ਵੀ ਦੇ ਦਿਆਂਗੇ।
ਆ ਦੇਖ ਲੈ ਕਿਵੇਂ ਝੱਖੜ ਆਈ ਜਾਂਦਾ। ਉਧਰੋਂ ਤਾਂ ਰੱਬ ਨੇ ਲਹੂ ਪੀਤਾ, ਉਧਰੋਂ ਤੇਰੇ ਵਰਗੇ ਗੰਦੇ ਬੰਦਿਆਂ ਨੇ ਲਹੂ ਪੀਤਾ।
ਹੁਣ ਤਾਂ ਅਸੀਂ ਆਪੇ ਕਹਿੰਦਾ ਵੀ ਜਦੋਂ ਪੈਸੇ ਲੈਣੇ ਤਾਂ ਜੀ ਜੀ ਕਰਦੇ ਸੀਗੇ, ਐਂ ਹੱਥ ਜੋੜਦੇ ਸੀ।
ਕੋਈ ਨਾ, ਆ ਜਾਂਦੇ ਚੌਰੇ ਨੂੰ ਘਰੇ, ਅੱਜ ਉਹਦੀ ਵੀ ਮੈਂ ਦਾੜੀ ਪੱਟੂ। ਆ ਤੇਰੇ ਵਰਗੇ ਸੜੇ ਹਾਣ ਬੰਦੇ ਤੋਂ ਮੈਨੂੰ ਸੌ ਸੌ ਗੱਲ ਕਹਾਉਂਦਾ।
ਚੱਲ। ਮੇਰੇ ਪੈਸੇ ਤਿਆਰ ਰੱਖੀ ਤੂੰ।
ਹਾਂ, ਤੁਰ ਜਾ, ਤੁਰ ਜਾ, ਆਪਦੀ ਇੱਜ਼ਤ ਜੀ ਹੱਥ 'ਚ ਲੈ ਕੇ, ਨਹੀਂ ਤਾਂ ਬੰਦਾ ਬਣਾ ਦੂੰ ਮੈਂ। ਹਾਂ। ਅੱਗ ਲੱਗਣਾ, ਗੇਟ ਕਿਹੜਾ ਚੱਜ ਦੇ ਨੇਗੇ। ਹਜੇ ਦੇਖ ਲੈ, ਮੂੰਹ ਤੇ ਪੂਰੀ ਦਾੜੀ ਵੀ ਨਹੀਂ ਆਈ ਤੇ ਕਿਵੇਂ ਚਾਰਦਾ ਫਿਰਦਾ। ਆਖੇ ਮੇਰੀ ਮਾਂ ਬਿਮਾਰ ਹੈ। ਹੈਂ, ਜੇ ਬਿਮਾਰ ਆ ਉਹਦਾ ਇਲਾਜ ਲੱਪਾ ਕਰਾ। ਸੁੱਖ ਨਾਲ ਬਥੇਰੀ ਜ਼ਮੀਨ ਜਾਇਦਾਦ ਆ ਤੁਹਾਡੇ ਕੋਲੇ, ਆ ਮੇਰੇ 50,000 ਤੇ ਖੜੇ ਹੋ ਤੁਸੀਂ। ਹੈਂ, ਚੱਲ ਦੇ ਦਿਆਂਗੇ, ਬੰਦਿਆਂ ਵਾਂਗੂ ਕਹਿੰਦਾ ਦੇ ਦਿਆਂਗੇ। ਇੱਕੋ ਸਾਡੇ ਵਾਲਾ ਆਖੇ ਜੀ ਮੈਂ ਤਾਂ ਕੁੜੀ ਪੜਾਉਣੀ ਆ, ਵੱਡੇ ਵੱਡੇ ਕੋਰਸ ਕਰਾਉਣੇ ਆ, ਇਕੱਠੀ 50 50 50 ਹਜ਼ਾਰ, 60,000 ਫੀਸਾਂ, ਟਿਊਸ਼ਨ ਫੀਸਾਂ, ਕੋਰਸ, ਬੱਸਾਂ ਦੇ ਖਰਚੇ, ਜੈ ਖਾਣੀ ਨੇ ਥੱਲੇ ਲਾਤੇ। ਮੈਂ ਤਾਂ ਜਿੱਦਾਂ ਦੀ ਇਸ ਘਰ ਚ ਆਈ ਆ, ਆ ਕੁੜੀ ਦਾ ਹੀ ਸਾਂਭ ਸਮਈਆ ਪੂਰਾ ਆਇਆ। ਕੰਜਰ ਨੇ ਮੇਰਾ ਤਾਂ ਕਦੇ ਕੋਈ ਸ਼ੌਂਕ ਨਹੀਂ ਪੂਰਾ ਕੀਤਾ। ਬਥੇਰਾ ਕਿਹਾ ਵੇ ਬਗਾਨੇ ਘਰੇ ਜਾਣੀ ਆ ਇਹ, ਆਪਾਂ ਨੂੰ ਕੀ ਲੋੜ ਆ ਪੜਾਉਣ ਦੀ, ਕੀ ਲੋੜ ਆ ਇਹ ਤੇ ਖਰਚੇ ਕਰਨ ਦੀ। ਨਾ ਜੀ, ਮੇਰੀ ਤਾਂ ਠੋਕਰੀ ਬਣਦੀ, ਇੱਕੋ ਇੱਕ ਮੇਰੀ ਧੀ ਐ, ਪੜ੍ਹਾ ਲਿਖਾ ਕੇ ਮੈਂ ਨੌਕਰੀ ਤੇ ਲਾਉਣੀ ਆ, ਅਫਸਰ ਬਣਾਉਣੀ ਆ। ਹੈਂ, ਆਹ ਦੇਖ ਲਾ, ਮੇਰੇ ਤਾਂ ਲੋਕ ਸੜੇ ਹੋਏ ਲੋਕ ਮੈਨੂੰ ਅਫਸਰਾਂ ਵਾਂਗੂ ਪੂਜ ਕੇ ਜਾਂਦੇ ਨੇਗੇ। ਮੇਰੇ ਤਾਂ ਜਿਹੜੀ ਭੋਰਾ ਰਹਿੰਦੀ ਖੁੰਦੀ ਆ, ਆਹ ਲੋਕਾਂ ਨੇ ਇੱਜ਼ਤ ਲਹਾ ਰੱਖੀ ਹੈਗੀ। ਆ ਜਾਂਦੇ ਅੱਜ ਪਿਓ ਧੀ ਨੂੰ, ਮੈਂ ਤਾਂ ਇਹਨਾਂ ਨਾਲ ਇੱਕ ਪਾਸਾ ਕਰਕੇ ਹਟੂ ਹੁਣ।
ਤੂੰ ਐ ਬੈਠੀ ਆ, ਬੋਲਦੀ ਨੀ। ਪਾਣੀ ਦਾ ਗਲਾਸ ਲਿਆ।
ਪਾਣੀ ਨਾ ਮੈਂ ਤੈਨੂੰ ਕਿਤੇ ਨੇਕੜੂ ਲਿਆ ਦਿਆਂ, ਮੈਂ ਤਾਂ ਤਪਾਈ ਪਈ ਆਂ ਤੇਰੇ ਕਰਜ਼ੇ ਵਾਲਿਆਂ ਨੇ। ਇੱਥੇ ਇੱਕ ਨੂੰ ਕੱਢਦੀ ਆਂ, ਦੂਜਾ ਆ ਜਾਂਦਾ, ਦੂਜੇ ਨੂੰ ਕੱਢਦੀ ਆਂ, ਤੀਜਾ ਆ ਜਾਂਦਾ। ਪਤਾ ਨਹੀਂ ਤੂੰ ਕਿਤੋਂ ਕਿਤੋਂ ਲੈ ਰੱਖੇ ਨੇ ਪੈਸੇ।
ਉਹ ਕੋਈ ਨਾ, ਜਿਹਦੇ ਲੈਤੇ ਆ ਮੋੜੀ ਵੀ ਜਾਂਦੇ ਆ, ਸਭ ਦੇ ਆਪਾਂ ਹੌਲੀ ਹੌਲੀ ਕਰਕੇ ਮੋੜੀ ਜਾਂਦੇ ਆ। ਮੈਨੂੰ ਸਾਰਾ ਯਾਦ ਆ।
ਇੱਥੇ ਉਹ ਆਉਂਦਾ ਜਿਹਦੇ ਮੈਂ ਜਾਣਦੀ ਪਛਾਣਦੀ ਵੀ ਨਹੀਂ, ਨਾ ਅਗਲਾ ਟਾਈਮ ਵਿਚਾਰਦਾ। ਮੀਂਹ ਨੇਰੀ ਦਾ ਟਾਈਮ ਆ, ਥੂ ਅੰਦਰ ਆ। ਹੈ ਪਿਆਰੀ ਜੀ ਸਤਿ ਸ੍ਰੀ ਅਕਾਲ ਬੁਲਾ ਕੇ ਗਾਹਾਂ ਆ ਕੇ ਸਿਰ ਤੇ ਬੈਂਦੇ ਨੇਗੇ। ਮੈਂ ਕਿਹਨੂੰ ਕਿਹਨੂੰ ਕੱਢਾਂ ਇੱਥੋਂ?
ਕੋਈ ਨਾ, ਤੂੰ ਘਬਰਾ ਨਾ, ਆਪਾਂ ਸਾਰਿਆਂ ਦਾ ਮੋੜਾਂਗੇ। ਜਿਵੇਂ ਆਪਾਂ ਕਰਜ਼ਾ ਲੈਤਾ ਨਾ, ਉਵੇਂ ਹੀ ਮੋੜਾਂਗੇ ਇਕੱਲੇ ਇਕੱਲੇ ਦਾ।
ਨਾ ਮੈਂ ਜਦੋਂ ਕਹਿੰਦੀ ਹੁੰਦੀ ਸੀ ਵੀ ਆ ਸਰਕਾਰੀ ਚ ਪੜ੍ਹਾ ਲਿਖਾ ਲੈ ਤੇ ਵਿਆਹ ਕੇ ਤੋਰ ਦੇ, ਉਹ ਤਾਂ ਕਿਹਾ ਕਰੇ ਮੇਰੀ ਕੱਲੀ ਕੱਲੀ ਧੀ ਐ। ਮੈਂ ਇਹਦੀ ਮਰਦੀ ਮਾਂ ਨਾਲ ਵਾਅਦੇ ਕਰੇ ਸੀ ਵੀ ਮੈਂ ਕੁੜੀ ਨੂੰ ਪੜ੍ਹਾ ਲਿਖਾ ਕੇ ਵਧੀਆ ਉਹ ਕਰੂੰਗਾ, ਵਧੀਆ ਸੋਹਣੇ ਘਰੇ ਵਿਆਹੂੰਗਾ, ਐਂ ਕਰੂੰਗਾ, ਐਂ ਕਰੂੰਗਾ। ਹੈਂ, ਉਹਦਾ ਪਤਾ ਨਹੀਂ ਕੰਜਰੀ ਕੁਛ ਬਣੂ ਪਤਾ ਨਹੀਂ ਨਾ, ਪਰ ਮੇਰਾ ਤੂੰ ਭੱਠਾ ਬਹਾਤਾ, ਮੇਰਾ ਨਾ ਤੂੰ ਕੁਛ ਬਣਾਇਆ ਨਾ ਕਿਤੇ ਬਣਨ ਦੇਣਾ। ਤੁਹਾਡੇ ਤਾਂ ਇਹ ਕਰਜ਼ੇ ਵਾਲੇ ਨਹੀਂ ਲੋਟ ਆਉਣੇ।
ਉਹ ਕਿਉਂ ਤੂੰ ਗੁੱਸੇ ਹੁੰਨੀ ਆ?
ਮੈਨੂੰ ਜੇ ਪਤਾ ਹੁੰਦਾ ਨਾ ਵੀ ਤੂੰ ਇੰਨਾ ਕਰਜ਼ਾ ਦੇਣਾ, ਮੈਂ ਤੇਰੇ ਨਾਲ ਵਿਆਹ ਹੀ ਨਹੀਂ ਸੀ ਕਰਾਉਣਾ।
ਉਹ ਕੋਈ ਨਾ, ਤੈਨੂੰ ਕਹਿਤਾ ਕੋਈ ਨਾ, ਕਰਜ਼ੇ ਦੀ ਟੈਨਸ਼ਨ ਨਾ ਲੈ, ਕਰਜ਼ਾ ਲਹਿ ਜੂਗਾ। ਮੈਂ ਕੁੜੀ ਨੂੰ ਪੜ੍ਹਾਇਆ ਸੀਗਾ, ਮੈਂ ਕਿਹਾ ਪੜ੍ਹ ਲਿਖ ਕੇ ਚੱਲ ਕਿਸੇ ਚੱਜ ਦੇ ਕੰਮ ਤੇ ਲੱਗ ਜੂਗੀ, ਆਪਦੀ ਤਾਂ ਜਿਹੇ ਜੀ ਹੈਗੀ ਆ ਜ਼ਿੰਦਗੀ, ਘੱਟਾ ਢੋਈ ਜਾਂਦੇ ਆ। ਮੈਂ ਕਿਹਾ ਕੁੜੀ ਦੀ ਚੱਲ ਜ਼ਿੰਦਗੀ ਸੌਖੀ ਲੰਘ ਜੂਗੀ, ਚੰਗੇ ਘਰੇ ਵਿਆਹ ਦਾਂਗੇ।
ਅੱਛਾ, ਉਹਦੀ ਜ਼ਿੰਦਗੀ ਦਾ ਸੋਚੀ ਚੱਲੀ ਨਾ, ਮੇਰੀ ਜ਼ਿੰਦਗੀ ਦਾ ਨਾ ਕਦੇ ਸੋਚੀ। ਇੱਥੇ ਜੈ ਖਾਣਾ ਆ ਕੇ ਮੇਰੀ ਬੇਇੱਜ਼ਤੀ ਕਰਦਾਗਾ ਹੈ, ਮੈਥੋਂ ਨਹੀਂ ਇਹ ਨਰਕ ਝੱਲਿਆ ਜਾਂਦਾ। ਤੂੰ ਤਾਂ ਜਿਹੜਾ ਚੱਲਦਾ ਚੱਲਦਾ, ਮੈਨੂੰ ਮਿੱਠੀਆਂ ਮਾਰ।
ਉਹ ਕੋਈ ਨਾ, ਜੇ ਜਵਾਕ ਸੌਖੇ ਆ ਤਾਂ ਵੀ ਆਪਾਂ ਸੌਖੇ ਆ।
ਮੈਂ ਕੋਈ ਸੌਖੀ ਨਹੀਂ, ਮੈਂ ਤਾਂ ਅੱਜ ਤਪਾਈ ਪਈਆਂ ਕਰਜ਼ੇ ਵਾਲਿਆਂ ਨੇ। ਮੇਰੀ ਗੱਲ ਲੈ ਸੁਣ, ਇੱਕ ਪੱਲੇ ਬੰਨ ਲਾ, ਠੀਕ ਹੈ? ਜਾਂ ਤਾਂ ਲਾ ਦੇ ਕਰਜ਼ਾ, ਮੇਰੇ ਬਾਰ ਚ ਨਹੀਂ ਕੋਈ ਆਉਣਾ ਚਾਹੀਦਾ, ਤੇ ਨਹੀਂ ਕਿਸੇ ਖੂਹ ਟੋਬੇ 'ਚ ਡੁੱਬ ਕੇ ਮਰ ਜਾ। ਜਿੱਧਰ ਤੂੰ ਮਰੇਗਾ ਉਧਰ ਹੀ ਤੇਰਾ ਕਰਜ਼ਾ ਮਰ ਜੂਗਾ।
ਕੀ ਕਰੀਏ ਰੱਬਾ, ਕਿੱਧਰ ਨੂੰ ਜਾਈਏ? ਉਧਰ ਤਾਂ ਕਰਜ਼ੇ ਵਾਲੇ ਦੁਖੀ ਕਰਦੇ ਆ। ਇਹਦੀ ਵੀ ਗੱਲ ਸਹੀ ਆ, ਅਗਲਾ ਕੇ ਬਾਹਰ ਚ ਖੜ ਜਾਂਦਾ, ਕੋਈ ਟਾਈਮ ਨਹੀਂ ਵਿਚਾਰਦਾ, ਕੋਈ ਐ ਨਹੀਂ ਦੇਖਦਾ ਵੀ ਕੋਈ ਇਹਨਾਂ ਦੇ ਆਇਆ ਗਿਆ, ਅਗਲਾ ਕੇ ਰੌਲਾ ਪਾਉਣ ਲੱਗ ਜਾਂਦਾ, 10 ਘਰਾਂ ਨੂੰ ਸੁਣਦਾਗਾ। ਕਿੰਨਾ ਕੁ ਚਿਰ ਪਰਦਾ ਰੱਖੀ ਜਾਵਾਂਗੇ? ਇਹ ਸਹੀ ਕਹਿੰਦੀ ਆ ਵੀ ਕਿਸੇ ਖੂਹ ਖਾਤੇ 'ਚ ਹੀ ਮਰ ਜਾਈਏ, ਚੱਲ ਮੈਂ ਮਰ ਜੂ, ਕਰਜ਼ਾ ਵੀ ਨਾਲ ਹੀ ਮੁੱਕ ਜੂਗਾ। ਇਹ ਗੱਲ ਇਹਦੀ ਬਿਲਕੁਲ ਸਹੀ ਆ, ਮਰਨਾ ਹੀ ਪਊ ਹੁਣ ਤਾਂ, ਇਹੀ ਹੱਲ ਆ, ਹੋਰ ਤਾਂ ਕੋਈ ਹੱਲ ਨਹੀਂ। ਮੈਂ ਤਾਂ ਇਹਨਾਂ ਨੂੰ ਬਥੇਰੇ ਝੂਠੇ ਧਰਵਾਸੇ ਦਿੰਨਾ ਵੀ ਮੈਂ ਲੋਕਾਂ ਦੇ ਕਰਜ਼ੇ ਮੋੜੀ ਜਾਂਦਾ, ਪਰ ਉਹਦਾ ਤਾਂ ਵਿਆਜ ਵੀ ਨਹੀਂ ਮੁੜਦਾ। ਮੈਂ ਕਿੰਨਾ ਕੁ ਚਿਰ ਇਹਨਾਂ ਨੂੰ ਝੂਠ ਤਪਾਨ ਬੋਲ ਬੋਲ ਐ ਸਾਰੀ ਜਾਊਂਗਾ? ਕਿੰਨਾ ਕੁ ਚਿਰ ਲੋਕ ਸਾਡੀ ਬੇਇੱਜ਼ਤੀ ਕਰਦੇ ਰਹਿਣਗੇ? ਹੁਣ ਤਾਂ ਮੇਰੀ ਵੀ ਬਰਦਾਸ਼ਤ ਤੋਂ ਬਾਹਰ ਹੋ ਗਿਆ, ਮੈਥੋਂ ਵੀ ਨਹੀਂ ਸਹਿ ਹੁੰਦਾ। ਹੁਣ ਤਾਂ ਮੈਨੂੰ ਆਤਮ ਹੱਤਿਆ ਕਰਨੀ ਪਊ। ਜਦੋਂ ਕਹਿੰਦੇ ਹੁੰਦੇ ਆ ਸਿਆਣੇ, ਜਿੱਧਰ ਗਿਆ ਬਾਣੀਆਂ ਉਧਰ ਗਿਆ ਬਾਜ਼ਾਰ। ਜਦੋਂ ਮੈਂ ਹੀ ਨਾ ਰਿਹਾ, ਕਰਜ਼ਾ ਲੈਣ ਵਾਲੇ ਵੀ ਕਿਹੜਾ ਆਊਗਾ ਫਿਰ ਇਹਨਾਂ ਕੋਲੇ? ਨਾਲੇ ਇਹਨਾਂ ਨੇ ਕਿਹੜਾ ਕਿਸੇ ਤੋਂ ਲੈਤਾ ਵੀ ਇਹ ਕਿਸੇ ਨੂੰ ਮੋੜਨਗੇ ਜਾਂ ਇਹਨਾਂ ਕੋਲੇ ਮੰਗਣ ਆਊ ਕੋਈ? ਜਿੰਨਾ ਚਿਰ ਮੈਂ ਆ, ਓਨਾ ਚਿਰ ਹੀ ਕਰਜ਼ੇ ਵਾਲੇ ਆਉਂਦੇ ਨੇ।
ਸੁਣਦੇ ਨਹੀਂ ਨਾ? ਹੁਣ ਕਿੱਧਰ ਚੱਲ ਪਏ? ਹੁਣ ਤਾਂ ਪਾਣੀ ਪਾਣੀ ਕਰਦੇ ਸੀ, ਪੀ ਲੋ।
ਬਸ ਪਿਆ ਤਾਂ ਪਾਣੀ ਤੂੰ, ਮੈਂ ਚੱਲਿਆ ਹੁਣ ਖੇਤਾਂ ਨੂੰ।
ਲੈ, ਹੁਣ ਤਾਂ ਖੇਤੋਂ ਆਏ ਸੀ, ਹੁਣ ਕਿ ਮੈਂ ਫੇਰ ਚੱਲਿਆ ਖੇਤਾਂ ਨੂੰ। ਸੋਡਾ ਨਹੀਂ ਪਤਾ ਲੱਗਦਾ, ਸੋਡਾ ਨਹੀਂ ਪਤਾ ਲੱਗਦਾ, ਤੁਸੀਂ ਤਾਂ ਮੇਰੀਆਂ ਜੜਾਂ 'ਚ ਬਹਿ ਗਏ।
ਰੱਬਾ, ਮੈਂ ਕੀ ਕਰਾਂ, ਕੀ ਨਾ ਕਰਾਂ, ਮੈਨੂੰ ਸਮਝ ਨਹੀਂ ਆਉਂਦਾ। ਮੈਂ ਚਾਰੇ ਪਾਸੇ ਸਤਾਇਆ ਪਿਆ। ਮੇਰਾ ਤਾਂ ਜੀ ਕਰਦਾ ਮੈਂ ਮਰ ਜਾਂ, ਮੈਂ ਆਪਦੀ ਜ਼ਿੰਦਗੀ ਨੂੰ ਖਤਮ ਕਰ ਲਾਂ। ਇੱਕ ਤਾਂ ਕਰਜ਼ੇ ਵਾਲੇ ਨੇ, ਉਹ ਨਹੀਂ ਖਹਿੜਾ ਛੱਡਦੇ, ਮਗਰ ਮੂਹਰੇ ਰਹਿੰਦੇ ਦਿਨ ਰਾਤ। ਕਦੇ ਇੱਕ ਦਰਵਾਜ਼ੇ ਤੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਜੇ ਘਰੇ ਜਾਂਦੇ ਆ ਤਾਂ ਘਰ ਦੇ ਵੀ ਮੇਰਾ ਸਾਥ ਦੇਣ ਦੀ ਬਜਾਏ ਉਹ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ। ਮੈਂ ਤਾਂ ਚਾਰੇ ਪਾਸਿਓਂ ਦੁੱਖਾਂ ਦੇ ਨਾਲ ਘਿਰਿਆ ਪਿਆ। ਰੱਬਾ, ਤੂੰ ਹੀ ਕੋਈ ਮੈਨੂੰ ਰਾਹ ਦੱਸ ਦੇ, ਮੈਂ ਕਿੱਧਰ ਨੂੰ ਜਾਵਾਂ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਹਾਏ ਓਏ ਮੇਰੇ ਰੱਬਾ, ਮੈਨੂੰ ਚੱਕ ਲੈ ਤੂੰ ਤਾਂ ਇਸ ਦੁਨੀਆ ਤੋਂ ਲੈ ਜਾ। ਕਹਿੰਦੇ ਹੁੰਦੇ ਨੇ, ਜਦੋਂ ਮੌਤ ਮੰਗਦੇ ਆ ਉਦੋਂ ਤਾਂ ਮੌਤ ਵੀ ਨਹੀਂ ਆਉਂਦੀ। ਮੈਨੂੰ ਤਾਂ ਇਹ ਕੰਮ ਆਪ ਹੀ ਕਰਨਾ ਪਊ। ਇੱਕ ਆਹ ਰਹਿੰਦਾ ਖੁੰਦਾ ਮੈਨੂੰ ਕੁੜੀ ਦੀ ਟੈਨਸ਼ਨ। ਮੈਂ ਤਾਂ ਸੋਚਿਆ ਸੀ ਪੜ੍ਹ ਲਿਖ ਕੇ ਆਪਦਾ ਜੀਵਨ ਸੰਵਾਰ ਲੂ, ਨਾਲੇ ਸਾਡਾ ਕੁਛ ਬਣ ਜੂਗਾ। ਹਰ ਵਾਰ ਕਹਿੰਦੀ ਆ, ਬਾਪੂ ਮੇਰਾ ਰਿਜ਼ਲਟ ਆਉਣ ਵਾਲਾ, ਬਸ ਇਹ ਤੋਂ ਬਾਅਦ ਮੈਨੂੰ ਨੌਕਰੀ ਮਿਲ ਜੂ। ਸਾਨੂੰ ਅਨਪੜ੍ਹਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਉਹਦਾ ਰਿਜ਼ਲਟ ਆਊਗਾ, ਕਿਹੜੀ ਉਹਨੂੰ ਨੌਕਰੀ ਮਿਲੂ, ਕਦੋਂ ਉਹ ਨੌਕਰੀ ਤੇ ਲੱਗੂਗੀ, ਸਾਨੂੰ ਤਾਂ ਹੀ ਨਹੀਂ ਪਤਾ। ਕੀ ਕਰਾਂ ਮੈਂ ਤਾਂ ਇਹ ਧੀ ਕੰਨੀਓ ਵੀ ਬਹੁਤ ਦੁਖੀ ਹੋਇਆ ਪਿਆ। ਮੈਂ ਕਿੰਨੇ ਵਾਰੀ ਸੋਚਿਆ ਵੀ ਆ ਮਰਨ ਤੋਂ ਪਹਿਲਾਂ ਪਹਿਲਾਂ ਇਹਦੇ ਹੱਥ ਪੀਲੇ ਕਰਦਾ, ਇਹਨੂੰ ਆਪਦੇ ਘਰੇ ਤੋਰਦਾ, ਪਰ ਇਹ ਜਿੱਦ ਤੇ ਅੜੀ ਬੈਠੀ ਆ, ਜਿੰਨਾ ਚਿਰ ਮੇਰੀ ਨੌਕਰੀ ਨਹੀਂ ਲੱਗਦੀ ਮੈਂ ਵਿਆਹ ਨਹੀਂ ਕਰਾਉਣਾ। ਹਾਏ ਰੱਬਾ, ਮੈਂ ਕੀ ਕਰਾਂ? ਮੈਂ ਸਾਰਿਆਂ ਕੰਨੀਓਂ ਇੰਨਾ ਔਖਾ। ਅੱਜ ਤਾਂ ਮੈਨੂੰ ਆਪਦਾ ਜੀਵਨ ਲੀਲਾ ਦਾ ਅੰਤ ਕਰਨਾ ਹੀ ਪਊ ਰੱਬਾ, ਇਹ ਤਾਂ ਨਹੀਂ ਐਂ ਚੱਲੀ ਜਾਊਗਾ, ਮੈਨੂੰ ਹੀ ਕੁਛ ਕਰਨਾ ਪਊ। ਕਹਿੰਦੇ ਹੁੰਦੇ ਨੇ, ਅੱਜ ਮੈਨੂੰ ਕੌੜਾ ਘੁੱਟ ਭਰਨਾ ਹੀ ਪਊਗਾ। ਮਰਨ ਨੂੰ ਜੀ ਤਾਂ ਕਿਸੇ ਦਾ ਨਹੀਂ ਕਰਦਾ ਹੁੰਦਾ, ਪਰ ਜਦੋਂ ਆ ਦੁੱਖਾਂ ਦਾ ਸਤਾਇਆ ਬੰਦਾ ਨਾ, ਫੇਰ ਹੀ ਮਰਦਾ। ਚੱਲ ਅੱਜ ਮੈਨੂੰ ਵੀ ਕੋਈ ਖੂਹ ਖਾਤਾ ਗੰਦਾ ਕਰਨਾ ਹੀ ਪਊ।
ਚਮਟਾ ਕਿੱਥੇ ਰੱਖਤਾ ਅੱਗ ਕੱਢਣ ਨੂੰ? ਆਏ ਰੱਬਾ, ਆਏ ਹਾਏ, ਕੌਣ ਆ ਗੇਟ ਜੇ ਖੜਕਦੇ ਆ? ਆ ਗਈ ਪਿਓ ਦੀ ਲਾਡਲੀ।
ਮੰਮੀ, ਡੈਡੀ ਜੀ ਕਿੱਥੇ ਨੇ?
ਨਾ ਮਾਂ ਤੇਰੇ ਮੂਹਰੇ ਖੜੀ ਐ, ਉਹ ਤਾਂ ਤੈਨੂੰ ਦਿਸਦੀ ਨਹੀਂ। ਆਉਣ ਸਾਰ ਡੈਡੀ ਕਿੱਥੇ ਨੇ?
ਮੰਮੀ ਜੀ, ਤੁਸੀਂ ਤਾਂ ਐਵੇਂ ਹੀ ਔਖੇ ਹੋਣ ਲੱਗ ਜਾਂਦੇ ਹੋ। ਬੰਦਾ ਕਈ ਵਾਰੀ ਕਿਹੜੇ ਮੂਡ 'ਚ ਹੁੰਦਾ, ਕਈ ਵਾਰੀ ਕਿਹੜੇ ਮੂਡ 'ਚ ਹੁੰਦਾ ਹੈਗਾ। ਡੈਡੀ ਜੀ ਕਿੱਥੇ ਨੇ?
ਅੱਛਾ, ਮੈਂ ਤੁਹਾਡੇ ਮੂਡ ਚੈੱਕ ਕਰਿਆ ਕਰਾਂ? ਪਿਓ ਉਹ ਕਹਿ ਦਿੰਦਾ ਬਾਹਰੋਂ ਆਏ ਬੰਦੇ ਦਾ ਪਤਾ ਨਹੀਂ ਕਿਹੋ ਜਿਹਾ ਸੁਭਾਅ ਹੁੰਦਾ। ਔਰ ਤੂੰ ਆਈ ਤੂੰ ਪਿਓ ਧੀ ਦੀ ਇੱਕ ਹੀ ਰੱਟ ਐ, ਪਰ ਜੈ ਖਾਣਾ ਮੇਰਾ ਮੂਡ ਵੀ ਦੇਖ ਲਿਆ ਕਰੋ।
ਮੰਮਾ ਜੀ, ਮੈਂ ਡੈਡੀ ਬਾਰੇ ਤਾਂ ਪੁੱਛਿਆ ਤੁਹਾਨੂੰ। ਅੱਜ ਮੇਰਾ ਮੂਡ ਇੰਨਾ ਵਧੀਆ ਹੈਗਾ, ਤੁਸੀਂ ਐਵੇਂ ਮੂਡ ਨਾ ਖਰਾਬ ਕਰੋ। ਮੈਂ ਡੈਡੀ ਜੀ ਨੂੰ ਦੱਸਣਾ ਚਾਹੁੰਦੀ ਹਾਂ ਪਹਿਲਾਂ ਇਹ ਖੁਸ਼ਖਬਰੀ।
ਨਾ ਮਾਂ ਨੂੰ ਨਾ ਦੱਸੀ, ਜਿਹੜੀ ਤੈਨੂੰ ਚੋਪੜ ਚੋਪੜ ਕੇ ਤੈਨੂੰ ਥਾਲੀ 'ਚ ਧਰ ਧਰ ਖਵਾਉਂਦੀ ਹੈਗੀ, ਤੁਹਾਡਾ ਬੱਬਰ ਭਰਦੀ ਐ। ਖੁਸ਼ਖਬਰੀਆਂ ਕਿ ਮੈਂ ਪਿਓ ਨੂੰ ਦੱਸੂ? ਜਾਂ ਦੱਸ ਦੇ ਜਾ ਕੇ, ਖੇਤ ਉਜੜੇਗਾ।
ਮੰਮਾ, ਏਡੀ ਔਖੇ ਹੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਮੈਂ ਤਾਂ ਡੈਡੀ ਜੀ ਬਾਰੇ ਪੁੱਛਿਆ ਨਾ, ਡੈਡੀ ਜੀ ਕਿੱਥੇ ਨੇ। ਚਲੋ, ਉਹਨਾਂ ਨੂੰ ਮੈਂ ਖੇਤ 'ਚ ਹੀ ਮਿਲ ਲੈਣੀ ਹੈ ਜਾ ਕੇ।
ਮਿਲ ਲਾ। ਪਹਿਲਾਂ ਤਾਂ ਚੰਗਾ ਭਲਾ ਮੂਡ ਸੀ ਮੇਰਾ, ਜਦੋਂ ਉਹ ਲੈਣ ਆ ਗਿਆ ਉਹਨਾਂ ਦਾ ਮੁੰਡਾ ਕਿਹਦਾ ਉਹ ਜੈ ਖਾਣੇ ਦਾ ਪੈਸੇ, ਸਾਰੇ ਮੂਡ ਦਾ ਸੱਤਿਆਨਾਸ਼ ਮਾਰਤਾ। ਉਹ ਨਿਕਲਿਆ ਤਾਂ ਇਹਦਾ ਪਿਓ ਆ ਗਿਆ, ਉਹਨੇ ਆਡਾ ਲਾ ਲਿਆ। ਉਹ ਨਿਕਲਿਆ ਤਾਂ ਹੁਣ ਇਹ ਆ ਗਈ। ਜੈ ਖਾਣਾ ਮੈਨੂੰ ਸੁੱਖ ਦਾ ਸਾਹ ਨਹੀਂ ਹੈਗਾ ਕਿਤੇ। ਮੈਂ ਤਾਂ ਚੁੱਲ੍ਹੇ 'ਚ ਫੂਕਾ ਮਾਰਨ ਜੋਗਰੀ ਹੋਈ ਰਹਿ ਗਈ।
ਮੈਂ ਖੁਦ ਹੀ ਡੈਡੀ ਜੀ ਨੂੰ ਮਿਲਣ ਚਲ ਜਾਂਦੀ ਹਾਂ ਖੇਤਾਂ ਨੂੰ। ਡੈਡੀ ਜੀ, ਡੈਡੀ ਜੀ, ਡੈਡੀ ਜੀ ਰੋਜ਼ ਕਹਿੰਦੇ ਆ ਕਿ ਮੈਨੂੰ ਮੇਰਾ ਰਿਜ਼ਲਟ ਨਹੀਂ ਆਇਆ, ਮੇਰਾ ਰਿਜ਼ਲਟ ਨਹੀਂ। ਅੱਜ ਡੈਡੀ ਜੀ ਨੂੰ ਦੱਸਣਾ ਵੀ ਤੁਹਾਡੀ ਬੇਟੀ ਆਰਮੀ 'ਚ ਭਰਤੀ ਹੋ ਗਈ, ਐ ਲੋਕ ਸਲੂਟ ਮਾਰਨਗੇ ਤੁਹਾਨੂੰ। ਡੈਡੀ ਜੀ, ਡੈਡੀ ਜੀ ਤਾਂ ਕਿਤੇ ਦਿਖ ਹੀ ਨਹੀਂ ਰਹੇ। ਲੱਗਦਾ ਚਾਚਾ ਜੀ ਦੀ ਮੋਟਰ ਤੇ ਨੇ ਡੈਡੀ ਜੀ। ਚਲੋ, ਉੱਧਰ ਜਾ ਕੇ ਦੇਖ ਕੇ ਆਨੀ ਡੈਡੀ ਜੀ ਨੂੰ। ਲੈ ਆ ਕੀ, ਚਾਚਾ ਜੀ ਦੀ ਮੋਟਰ ਤਾਂ ਇੱਧਰ ਹੈ, ਡੈਡੀ ਜੀ ਇੱਧਰ ਕੀ ਕਰਦੇ ਨੇ? ਲੈ ਦੱਸ। ਡੈਡੀ ਜੀ,
ਹਾਏ ਰੱਬਾ, ਮਰਨ ਨੂੰ ਕਿਸੇ ਦਾ ਜੀ ਤਾਂ ਕਰਦਾ ਨਹੀਂ। ਕਹਿੰਦੇ ਆਪਦੇ ਆਪ ਨੂੰ ਮਾਰ ਲੈਣਾ ਸਭ ਤੋਂ ਵੱਡਾ ਪਾਪ ਆ, ਪਰ ਬੰਦਾ ਜਿਉਂਦਾ ਵੀ ਮੈਂ ਤਾਂ ਮਰਿਆ ਬਰਾਬਰ ਆ। ਮੈਂ ਕੀ ਕਰ ਸਕਦਾ, ਮੇਰੇ ਲਈ ਤਾਂ ਇਹੀ ਰਾਹ। ਹੇ ਮਾਲਕਾ, ਮੈਨੂੰ ਮਾਫ ਕਰੀ, ਤੇਰੇ ਅੱਗੇ ਬੇਨਤੀ ਆ, ਮੈਨੂੰ ਅੱਗੇ ਤੋਂ ਬੰਦੇ ਦੀ ਚੂਨੀ ਚ ਨਾ ਪਾਈ।
ਡੈਡੀ ਜੀ, ਡੈਡੀ ਜੀ, ਡੈਡੀ ਜੀ,
ਉਹ ਆਹ ਕੁੜੀ ਜੀ ਨੂੰ ਕੀ ਹੋ ਗਿਆ? ਕਿਵੇਂ ਇਹ ਭੱਜੀ ਜਾ ਜਾਂਦੀ ਐ? ਚੱਲ ਗੱਗਾ ਸਿਆਂ, ਪਿੱਛੇ ਚੱਲ ਕੇ ਦੇਖਦੇ ਆਂ ਕੀ ਗੱਲ ਐ।
ਡੈਡੀ ਜੀ, ਡੈਡੀ ਜੀ, ਡੈਡੀ ਜੀ, ਡੈਡੀ ਜੀ, ਡੈਡੀ, ਤੁਹਾਨੂੰ ਮੇਰੀ ਕਸਮ, ਡੈਡੀ ਜੀ, ਐਵੇਂ ਨਹੀਂ ਕਰਨਾ।
ਨਹੀਂ
ਡੈਡੀ ਜੀ, ਜੇ ਤੁਸੀਂ ਮੰਨਦੇ ਪਹਿਲਾਂ ਮੈਨੂੰ ਧੱਕਾ ਮਾਰ ਦਿਓ ਡੈਡੀ ਜੀ, ਤੁਸੀਂ ਨਹੀਂ ਕਰਨਾ ਇਹ।
ਨਹੀਂ, ਰੋਕ ਨਾ ਪੁੱਤ ਮੈਨੂੰ, ਮੈਨੂੰ ਮਰ ਜਾਣ ਦੋ। ਨਹੀਂ ਪੁੱਤ, ਤੂੰ ਮੈਨੂੰ ਮਰ ਜਾਣ ਦੇ, ਤੂੰ ਮੈਨੂੰ ਕਿਉਂ ਰੋਕਦੀ ਆ?
ਨਹੀਂ ਡੈਡੀ ਜੀ।
ਮੈਨੂੰ ਕਿਉਂ ਰੋਕਦੀ ਆ? ਮੈਨੂੰ ਮਰ ਜਾਣ ਦੇ।
ਕੀ ਗੱਲ ਹੋ ਗਈ ਬਾਈ? ਬਾਈ ਆ ਜਾ, ਆਪਾਂ ਸਾਈਡ ਤੇ ਬਹਿ ਕੇ ਗੱਲ ਕਰਦੇ ਆਂ।
ਕੁਝ ਨਹੀਂ ਗੱਗੇ, ਮੈਂ ਬਹੁਤ ਦੁਖੀ ਆ। ਗੱਗੇ, ਮਰ ਜਾਣ ਦੋ ਮੈਨੂੰ, ਮੈਨੂੰ ਰੋਕੋ ਨਾ ਤੁਸੀਂ।
ਉਹ ਬਾਈ, ਚੰਗਾ ਰਿਹਾ ਕੁੜੀ ਨੇ ਆ ਕੇ ਤੇਰੀ ਜਾਨ ਬਚਾ ਲਈ, ਐਵੇਂ ਇੱਥੇ ਹੀ ਡੁੱਬ ਕੇ ਮਰ ਜਾਂਦਾ, ਕੀ ਫਾਇਦਾ ਨਿਕਲਦਾ?
ਉਹ ਮਰ ਜਾਣ ਦਿੰਦੇ, ਮੈਂ ਦੁਖੀ ਸੀ ਓਏ, ਮੈਂ ਤਾਂ ਹੀ ਮਰਦਾ ਸੀ।
ਘੱਟੋ ਘੱਟ ਆਪਦੇ ਘਰ ਕੰਨੀ ਦਾ ਧਿਆਨ ਮਾਰ ਲਿਆ ਕਰ।
ਡੈਡੀ, ਤੁਸੀਂ ਮੈਨੂੰ ਇਹ ਤਾਂ ਦੱਸ ਦਿਓ, ਤੁਸੀਂ ਕਿਉਂ ਮਰਨ ਜਾ ਰਹੇ ਸੀ? ਐਡਾ ਵੱਡਾ ਕੰਮ ਤੁਸੀਂ ਕਿਉਂ ਕੀਤਾ ਡੈਡੀ? ਕਿਉਂ ਡੈਡੀ, ਕਿਉਂ?
ਉਹ ਤਾਂ ਮੈਂ ਕਰਜ਼ੇ ਤੋਂ ਬਹੁਤ ਪਰੇਸ਼ਾਨ ਆ, ਮੇਰੇ ਤੇ ਕਰਜ਼ਾ ਬਹੁਤ ਆ।
ਡੈਡੀ, ਜਿਹੜਾ ਤੁਸੀਂ ਦਿਨ ਰਾਤ ਮੈਨੂੰ ਪੜਾਇਆ, ਕਮ ਸੇ ਕਮ ਪਹਿਲਾਂ ਉਹਦਾ ਰਿਜ਼ਲਟ ਤਾਂ ਪੁੱਛ ਲੈਂਦੇ ਡੈਡੀ।
ਪੁੱਤ, ਤੇਰੇ ਰਿਜ਼ਲਟ ਸੁਣ ਸੁਣ ਕੇ ਤਾਂ ਪਰੇਸ਼ਾਨ ਹੋਏ ਪਿਆ, ਕੁਛ ਮੈਂ ਕਰਜ਼ੇ 'ਚ ਪਰੇਸ਼ਾਨ, ਮੈਨੂੰ ਪਤਾ ਨਹੀਂ ਤੇਰਾ ਰਿਜ਼ਲਟ ਕਿੱਦੇ ਆਊ ਤੇ ਕੀ ਬਣੂ ਤੇਰੇ ਰਿਜ਼ਲਟ ਦਾ।
ਡੈਡੀ ਜੀ, ਇਹ ਕਦਮ ਚੱਕਣ ਤੋਂ ਪਹਿਲਾਂ ਤੁਸੀਂ ਮੇਰਾ ਰਿਜ਼ਲਟ ਤਾਂ ਸੁਣ ਲੈਂਦੇ।
ਕੀ ਬਣਿਆ ਪੁੱਤ ਤੇਰੇ ਰਿਜ਼ਲਟ ਦਾ?
ਡੈਡੀ, ਤੇਰੀ ਧੀ ਆਰਮੀ ਆਫੀਸਰ ਬਣ ਗਈ, ਆਰਮੀ ਆਫੀਸਰ। ਦੇਖੀ ਤੈਨੂੰ ਲੋਕ ਖੜ ਖੜ ਸਲਾਮਾਂ ਕਰਨਗੇ, ਖੜ ਖੜ ਕੇ।
ਹੈ ਧੀਏ? ਤੂੰ ਆਰਮੀ ਅਫਸਰ ਬਣ ਗਈ?
ਹਾਂ ਡੈਡੀ ਜੀ। ਹਾਂਜੀ ਡੈਡੀ ਜੀ, ਹਾਂਜੀ।
ਸ਼ੁਕਰ ਆ ਰੱਬਾ, ਜੇ ਧੀਏ ਅੱਜ ਤੂੰ ਨਾ ਆਉਂਦੀ ਨਾ, ਅੱਜ ਮੇਰੀ ਜੀਵਨ ਲੀਲਾ ਸਮਾਪਤ ਹੋ ਜਾਣੀ ਸੀ। ਮੈਂ ਮੇਰੀ ਧੀ ਨੂੰ ਇਸੇ ਕਰਕੇ ਪੜਾਇਆ ਸੀ ਵੀ ਵੱਡੀ ਹੋ ਕੇ ਮੈਨੂੰ ਸੁੱਖ ਦਊਗੀ। ਚੱਲ ਧੀਏ, ਇਹੀ ਖੁਸ਼ਖਬਰੀ ਆਪਾਂ ਨਾਲੇ ਤਾਂ ਤੇਰੀ ਮਾਂ ਨੂੰ ਦਿੰਨੇ ਆ, ਨਾਲੇ ਪਿੰਡ ਵਾਲਿਆਂ ਨੂੰ ਦੱਸਦੇ ਆ।
ਹਾਂਜੀ ਡੈਡੀ ਜੀ, ਚਲੋ।
ਬਾਈ, ਤੈਨੂੰ ਬਹੁਤ ਬਹੁਤ ਵਧਾਈਆਂ। ਨਾਲੇ ਧੀਆਂ ਇਹੋ ਜਿਹੀਆਂ ਕਰਮਾਂ ਵਾਲੀਆਂ ਹੁੰਦੀਆਂ ਨੇ ਬਾਈ, ਧੀਆਂ ਦੇ ਪਿਓ ਤਾਂ ਰਾਜੇ ਹੁੰਦੇ ਨੇ, ਇਹੋ ਜਿਹੀਆਂ ਧੀਆਂ ਤਾਂ ਸਭ ਨੂੰ ਦਵੇ ਰੱਬ। ਦੇਖ ਲੈ, ਕੁੜੀ ਤੇਰੀ ਅਫਸਰ ਬਣ ਗਈ। ਚੰਗਾ ਬਾਈ, ਮੈਂ ਤਾਂ ਚੱਲਿਆ ਘਰੇ, ਤੁਸੀਂ ਵੀ ਹੁਣ ਘਰੇ ਵਗ ਜਾਓ।
ਠੀਕ ਆ, ਚੰਗਾ ਗੱਗੇ। ਚੱਲ ਧੀਏ, ਆਪਾਂ ਘਰੇ ਚੱਲੀਏ। ਜੇ ਤੂੰ ਨਾ ਅੱਜ ਆਉਂਦੀ ਨਾ ਪੁੱਤ, ਪਤਾ ਨਹੀਂ ਕੀ ਕੁਛ ਹੋ ਜਾਣਾ ਸੀ। ਤੂੰ ਤਾਂ ਅੱਜ ਮੇਰੀ ਤਕਦੀਰ ਹੀ ਬਦਲਤੀ ਧੀਏ।
ਹਾਂਜੀ ਡੈਡੀ ਜੀ। ਹਾਂਜੀ ਡੈਡੀ ਜੀ। ਆਜੋ ਆਜੋ ਡੈਡੀ, ਲੱਗੇ ਹੋ ਤੁਸੀਂ।
ਢੋਲ ਵੀ ਖਾਲੀ ਐ ਤੇ ਫੀਡ ਵੀ ਮੁੱਕ ਚੱਲੀ।
ਆਓ ਡੈਡੀ ਜੀ, ਬੈਠੋ ਤੁਸੀਂ।
ਲੈ ਆ ਗਿਆ। ਜੇ ਹੁਣ ਇਹਨੂੰ ਕਿਹਾ ਵੀ ਫੀਡ ਲਿਆ ਤਾਂ ਵਧੋ ਵੱਧ ਪਊਗਾ। ਕੀ ਗੱਲ ਹੋ ਗਈ? ਹਾਂ, ਜੇ ਬਹਿ ਕੇ ਚੁੱਪ ਕਰਕੇ।
ਮੰਮੀ ਜੀ, ਤੁਸੀਂ ਬਸ ਕਰੋ, ਬਸ ਕਰੋ। ਤੁਹਾਡੇ ਇਹੋ ਜਿਹੀ ਬੋਲੀ ਨੇ ਨਾ ਸਾਨੂੰ ਕਿਸੇ ਦਿਨ ਭੂੰਜੇ ਲਾ ਦੇਣਾ। ਡੈਡੀ ਨੂੰ ਅੱਜ ਮੈਂ ਬਹੁਤ ਔਖਾ ਬਚਾਇਆ। ਜੇ ਮੈਂ ਟਾਈਮ ਤੇ ਨਾ ਪਹੁੰਚਦੀ ਨਾ, ਡੈਡੀ ਜੀ ਨੇ ਮਰ ਜਾਣਾ ਸੀਗਾ, ਨਹਿਰ 'ਚ ਛਾਲ ਮਾਰ ਦੇਣੀ ਸੀ ਇਹਨਾਂ ਨੇ।
ਬੂ ਮੈਂ ਮਰ ਜਾ, ਵੇ ਕੀ ਕਹਿੰਦੀ ਆ ਇਹ ਕੁੜੀ? ਨਾ ਤੂੰ ਨਹਿਰ 'ਚ ਛਾਲ ਮਾਰ ਦੇਣੀ ਸੀ? ਕਿਉਂ?
ਸਹੀ ਤਾਂ ਕਹਿੰਦੀ ਆ ਕੁੜੀ। ਜਦੋਂ ਘਰੇ ਆਉਂਦੇ ਆ ਤੂੰ ਵੱਡੂ ਖਾਊ ਕਰਦੀ ਰਹਿੰਦੀ ਆ, ਬਾਹਰ ਜਾਂਦੇ ਆ ਤਾਂ ਕਰਜ਼ੇ ਵਾਲੇ ਤਪਾਉਂਦੇ ਨੇ। ਮੈਂ ਜਾਵਾਂ ਤਾਂ ਹੋਰ ਕਿੱਥੇ ਜਾਵਾਂ?
ਵੇ ਮੈਂ ਮਰ ਜਾ।
ਮੈਂ ਤਾਂ ਅੱਜ ਆਤਮ ਹੱਤਿਆ ਕਰਨ ਲੱਗਿਆ ਸੀ। ਉਹਦਾ ਗੱਲ ਕਰ, ਸ਼ੁਕਰ ਕਰ ਤੁਹਾਡੇ ਕਰਮਾਂ ਦਾ, ਇਹ ਕੁੜੀ ਆ ਗਈ ਮੌਕੇ ਤੇ, ਇਹਨੇ ਮੈਨੂੰ ਰੋਕ ਲਿਆ, ਨਹੀਂ ਮੈਂ ਤਾਂ ਅੱਜ ਰੱਬ ਘਰ ਜਾ ਵੜਨਾ ਸੀ।
ਬੂ ਬੂ ਮੈਂ ਮਰ ਜਾ, ਤੂੰ ਇੰਨਾ ਕੁਛ ਸੋਚੀ ਬੈਠਾ ਦਿਲ 'ਚ, ਆਹ ਕਦਮ ਵੀ ਚੱਕ ਲਿਆ ਸੀ। ਵੇ ਤੂੰ ਇੱਕ ਵਾਰੀ ਤਾਂ ਸਾਡੇ ਬਾਰੇ ਸੋਚਦਾ, ਜੇ ਤੂੰ ਮਰ ਜਾਂਦਾ ਫਿਰ ਸਾਡਾ ਕੀ ਬਣਦਾ? ਹਾਏ, ਮੈਂ ਤਾਂ ਪਹਿਲਾਂ ਹੀ ਇਹਨਾਂ ਦੁੱਖਾਂ ਦੀ ਮਾਰੀ ਨੇ ਬਾਅਦ ਚ ਤੇਰੇ ਨਾਲ ਵਿਆਹ ਕਰਾਇਆ, ਉਹੀ ਦੁੱਖ ਫੇਰ ਤੂੰ ਮੇਰੇ ਮੂਹਰੇ ਖੜੇ ਕਰਤੇ ਸੀ। ਨੀ ਧੀਏ, ਨੀ ਚੰਗਾ ਹੋਇਆ ਨੀ ਤੂੰ ਮੇਰਾ ਘਰ ਬਸਦਿਆਂ ਚ ਰੱਖ ਲਿਆ। ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਨੂੰ ਲੋਕ ਤਪਾਉਂਦੇ ਨੇ, ਫੇਰ ਮੈਂ ਤੁਹਾਡੇ ਤੇ ਬੋਲਦੀ ਆਂ। ਕਦੇ ਤੁਸੀਂ ਵੀ ਨੀ ਮੈਨੂੰ ਕਿਹਾ, ਸਮਝਾਇਆ ਵੀ ਭਾਈ ਐ ਨਾ ਬੋਲ, ਸਾਨੂੰ ਦੁੱਖ ਹੁੰਦਾ, ਗੱਲ ਮਨ ਤੇ ਲੱਗਦੀ ਆ। ਹਾਏ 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 ਹਾਏ।
ਕਿੱਥੇ ਤਾਂ ਪਰਿਵਾਰ ਨੇ ਰਲ ਕੇ ਮੈਨੂੰ ਹੌਸਲਾ ਦੇਣਾ ਸੀ ਵੀ ਆਪਾਂ ਸਾਰੇ ਰਲ ਕੇ ਕੰਮ ਕਰਾਂਗੇ, ਰਲ ਕੇ ਕਰਜ਼ਾ ਉਤਾਰਾਂਗੇ। ਕਿੱਥੇ ਤੁਸੀਂ ਸਾਰਾ ਦਿਨ ਮੈਨੂੰ ਤਾਨੇ ਮਿਹਣੇ ਮਾਰਦੇ ਰਹਿੰਦੇ ਸੀ। ਉਲਟਾ ਹਜੇ ਜੇ ਆਹ ਕੁੜੀ ਨੂੰ ਪੜਾਇਆ ਤਾਂ ਉਹਦੇ ਵੀ ਮੈਨੂੰ ਤਾਨੇ ਮਿਹਣੇ ਸੁਣਨੇ ਪੈਂਦੇ ਸੀ ਵੀ ਆਹ ਕੁੜੀ ਨੂੰ ਐਵੇਂ ਕਰਜ਼ੇ ਚੱਕ ਚੱਕ ਪੜਾਈ ਜਾਂਦੇ ਹੋ।
ਫਿਰ ਮੈਂ ਤਾਂ ਹੀ ਤਾਂ ਕਹਿੰਨੀ ਆ, ਜੇ ਤੇ ਆਪਾਂ ਇੰਨਾ ਖਰਚਾ ਕੀਤਾ ਤਾਂ ਹੀ ਕਰਜ਼ੇ ਚੜੇ ਆਏ। 6 ਮਹੀਨੇ ਇਹਦੀ ਕਿੱਡੀ ਕਿੱਡੀ ਫੀਸ ਭਰਦੇ ਰਹੇ ਆ, ਕਿੰਨੇ ਕਿੰਨੇ ਲੱਖਾਂ 'ਚ ਜਾਂਦੇ ਆ ਇਹਦੇ ਪੈਸੇ, ਫਿਰ ਕਰਜ਼ਾ ਨਾ ਚੜੂ ਤਾਂ ਹੋਰ ਕੀ ਹੋਊ? ਮੈਂ ਤਾਂ ਹੀ ਰੋਂਦੀ ਸੀ ਵੀ ਨਾ ਪੜਾ ਇਹਨੂੰ, ਨਾ ਕਰਜ਼ੇ ਚੱਕ, ਨਾ ਮਰਦਾ ਤੂੰ ਅੱਜ। ਜੇ ਕੁਛ ਹੋ ਜਾਂਦਾ ਮੇਰਾ ਕੁਛ ਨਹੀਂ ਸੀ ਰਹਿਣਾ। ਲੋਕਾਂ ਨੇ ਤਾਂ ਮੈਨੂੰ ਹੀ ਮਾੜੀ ਕਹਿਣਾ ਸੀ ਵੀ ਇਹ ਤੀਵੀਂ ਗੰਦੀ ਐ, ਇਹ ਬੋਲਦੀ ਐ, ਕਿਉਂਕਿ ਬੋਲਣ ਵਾਲੀਆਂ ਹੀ ਮਾੜੀਆਂ ਹੁੰਦੀਆਂ ਨੇ। ਹਾਏ ਹਾਏ, ਮੈਂ ਤਾਂ ਸੱਚ ਹੀ ਬੋਲਦੀ ਆ, ਪਰ ਮੈਨੂੰ ਕੀ ਪਤਾ ਸੀ ਵੀ ਤੂੰ ਐਂ ਕਰ ਬੈਠੇਂਗਾ। ਸ਼ੁਕਰ ਹੈ ਰੱਬ ਦਾ, ਬਚਾਅ ਹੋ ਗਿਆ, ਹਜੇ ਵੀ ਬਚਾਅ ਹੋ ਗਿਆ।
ਬਹਿ ਜਾ ਪੁੱਤ, ਬਹਿ ਜਾ।
ਬਸ ਕਰੋ ਮੰਮੀ, ਬਸ ਕਰੋ। ਹੁਣ ਆਪਣੇ ਦਿਨ ਬਦਲ ਗਏ ਨੇ, ਹੁਣ ਤੁਸੀਂ ਥੋੜਾ ਜਿਹਾ ਆਪਦੇ ਆਪ 'ਚ ਬਦਲਾਵ ਲੈ ਕੇ ਆਓ। ਹੁਣ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇ ਰਹੀ ਹਾਂ, ਸੁਣੋ ਮੇਰੀ ਗੱਲ ਮੰਮਾ, ਤੁਹਾਡੀ ਬੇਟੀ ਆਰਮੀ ਆਫੀਸਰ ਬਣ ਗਈ। ਹੁਣ ਆਪਾਂ ਸਾਰੇ ਕਰਜ਼ੇ ਉਤਾਰ ਦੇਣੇ ਆ।
ਕੀ ਬਣ ਗਈ?
ਆਰਮੀ ਚ ਅਫਸਰ ਲੱਗ ਗਈ ਆਪਣੀ ਕੁੜੀ, ਫੌਜੀ ਮਹਿਕਮੇ ਚ।
ਆਰਮੀ ਆਫੀਸਰ ਬਣ ਗਈ ਮੈਂ।
ਅੱਛਾ, ਫੌਜੀ, ਫੌਜੀ ਬਣ ਗਈ ਮੇਰੀ ਧੀ।
ਹਾਂ, ਅਫਸਰ ਬਣ ਗਈ ਵੱਡੀ।
ਹਾਂਜੀ ਮੰਮਾ ਜੀ, ਹਾਂਜੀ।
ਸੌਂਖਾ
ਲੈ ਹੋਰ ਇਹ ਕੁੜੀ ਨਹੀਂ ਦੱਸਿਆ?
ਨਾ। ਹੁਣ ਮੇਰੀ ਧੀ ਨੂੰ ਜਿਹੜੇ ਆਪਾਂ ਕੋਰਸਾਂ ਤੇ ਪੈਸੇ ਲਾਉਂਦੇ ਸੀ, ਉਹ ਰਾਸ ਆ ਗਏ, ਇਹਨੂੰ ਨੌਕਰੀ ਮਿਲ ਗਈ।
ਹੋਰ ਦੇਖ ਲੈ,
ਤੁਸੀਂ ਦੇਖਿਓ ਮੰਮਾ, ਹੁਣ ਆਪਾਂ ਨੂੰ ਲੋਕ ਖੜ ਖੜ ਸਲੂਟ ਕਰਨਗੇ, ਖੜ ਖੜ ਕੇ ਸਲੂਟ।
ਨੀ ਮੈਂ ਮਰ ਜਾ, ਫੇਰ ਤਾਂ ਹੁਣ ਆਪਣੇ ਬਾਰਾਂ ਚ ਕੋਈ ਕਰਜ਼ੇ ਵਾਲਾ ਨਹੀਂ ਆਉਣਾ, ਆਪਾਂ ਸਾਰਾ ਕਰਜ਼ਾ ਲਾ ਦਿਆਂਗੇ।
ਅੱਜ ਤੋਂ ਆਪਣੇ ਦਿਨ ਬਦਲ ਗਏ। ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ, ਧੀਆਂ ਮਾਣ ਹੁੰਦੀਆਂ ਨੇ ਘਰ ਦਾ। ਦੇਖ ਕਿੰਨੀ ਮਿਹਨਤ ਕਰੀ ਮੇਰੀ ਧੀ ਨੇ, ਅੱਜ ਐਡੀ ਵੱਡੀ ਅਫਸਰ ਲੱਗ ਗਈ, ਸਾਡਾ ਨਾਂ ਚਮਕਾਤਾ, ਨਾਲੇ ਸਾਨੂੰ ਆ ਦੁੱਖਾਂ ਚੋਂ ਕੱਢਤਾ ਮੇਰੀ ਧੀ ਨੇ। ਕਿੱਥੇ ਤੂੰ ਟੋਕਦੀ ਰਹਿੰਦੀ ਸੀ। ਚੱਲ ਹੁਣ ਰੋ ਨਾ, ਚੁੱਪ ਕਰ, ਖੁਸ਼ ਹੋ ਤੂੰ ਅੱਜ ਵੀ ਤੇਰੀ ਧੀ ਐਡੀ ਵੱਡੀ ਅਫਸਰ ਲੱਗੀ ਆ।
ਮੈਨੂੰ ਖੁਸ਼ੀ ਤਾਂ ਬਹੁਤ ਹੈ ਜੀ, ਪਰ ਮੈਨੂੰ ਆਪਦੇ ਕੀਤੇ ਤੇ ਪਛਤਾਵਾ ਵੀ ਆ। ਮੈਂ ਇਹਨੂੰ ਪੜਨ ਨਹੀਂ ਸੀ ਦਿੰਦੀ, ਬਹਾਨੀ ਬਹਾਨੀ ਠਾਉਂਦੀ ਵੀ ਇਹ ਕੰਮ ਕਰੇ, ਇਹ ਪੜ੍ਹੇ ਨਾ, ਇਹਦੀ ਵਜ੍ਹਾ ਨਾਲ ਆਪਣੇ ਸਿਰ ਕਰਜ਼ਾ ਚੜਦਾ। ਆਪਾਂ ਉਹੀ ਗਰੀਬੀ ਦਾ ਵੇ ਚ ਬੈਠੇ ਆ, ਲੋਕਾਂ ਦੇ ਕਿੱਡੇ ਸੋਹਣੇ ਸੋਹਣੇ ਘਰ ਆ। ਮੈਨੂੰ ਇਹ ਤੇ ਈਰਖਾ ਹੁੰਦੀ ਸੀ।
ਮੈਂ ਤੇਰੇ ਨਾਲ ਵਾਅਦਾ ਕਰਿਆ ਸੀ ਵਿਆਹ ਵੇਲੇ ਵੀ ਇਹਨੂੰ ਮੈਂ ਆਪਦੀ ਧੀ ਬਣਾ ਕੇ ਪਾਲੂੰਗੀ, ਤੇ ਮੈਂ ਧੀ ਹੋਈ ਰੱਖੀ, ਹੋਰ ਬੱਚਾ ਵੀ ਨਹੀਂ ਲੈਤਾ। ਪਰ ਮੇਰੇ ਮਨ 'ਚ ਫੇਰ ਵੀ ਮਤਰੇਈਆਂ ਵਾਲਾ ਈਰਖਾ ਸੀਗਾ ਵੀ ਇਹ ਤੇ ਖਰਚਾ ਕਿਉਂ ਇੰਨਾ ਕੀਤਾ ਜਾਂਦਾ। ਪਰ ਅੱਜ ਮੈਨੂੰ ਆਪਣੇ ਆਪ ਤੇ ਮਾਣ ਹੋ ਗਿਆ ਵੀ ਮੇਰੀ ਧੀ ਐਡੀ ਵੱਡੀ ਅਫਸਰ ਬਣ ਗਈ, ਆਪਣੇ ਪਿੰਡ 'ਚ ਕਿਸੇ ਦੀ ਕੁੜੀ ਨਹੀਂ ਹੈਗੀ ਜੀ।
ਤਾਂ ਹੀ ਤਾਂ ਮੈਂ ਆਪਦੀ ਧੀ ਤੇ ਇੰਨਾ ਖਰਚਾ ਕਰਦਾ ਸੀ, ਮੈਨੂੰ ਮਾਣ ਸੀ ਮੇਰੀ ਧੀ ਤੇ।
ਕੋਈ ਗੱਲ ਨਹੀਂ ਮੰਮਾ, ਮੈਂ ਅਜੇ ਵੀ ਤੁਹਾਨੂੰ ਮਤਰੇਈ ਮਾਂ ਨਹੀਂ ਸਮਝਿਆ ਸੀ, ਹਮੇਸ਼ਾ ਤੁਹਾਨੂੰ ਆਪਣੀ ਸਕੀਆਂ ਮਾਮਾ ਤੋਂ ਵੀ ਵੱਧ ਸਮਝਿਆ ਹੈਗਾ। ਮੇਰੀ ਪਹਿਲੀ ਤਨਖਾਹ ਤੁਹਾਡੇ ਹੱਥ ਤੇ ਹੀ ਰੱਖਿਆ ਕਰੂੰਗੀ ਮੈਂ। ਕੋਈ ਗੱਲ ਨਹੀਂ, ਆਪਣੇ ਦਿਨ ਬਦਲ ਜਾਣਗੇ ਮਾਂ।
ਜਿਉਂਦੀ ਰਹਤੀ ਏ। ਫਿਰ ਵੀ ਦੇਖ ਲੈ, ਤੂੰ ਛੋਟੀ ਹੋ ਕੇ ਵੱਡੀ ਹੋ ਗਈ ਮੇਰੇ ਤੋਂ, ਜਿਹਨੇ ਮੈਨੂੰ ਦੇਖ ਲੈ ਆਪਣੀ ਸਕੀ ਮਾਂ ਵਾਲਾ ਪਿਆਰ ਦਿੱਤਾ। ਜਿਹੜੀਆਂ ਗਲਤੀਆਂ ਮੈਥੋਂ ਹੁਣ ਹੋਈਆਂ, ਆਉਣ ਵਾਲੇ ਟਾਈਮ 'ਚ ਨਹੀਂ ਮੈਂ ਕਰਦੀ। ਮੈਂ ਕਦੇ ਵੀ ਨਹੀਂ ਸੋਨੂੰ ਉੱਚਾ ਨੀਵਾਂ ਬੋਲਦੀ, ਨਾ ਮੈਂ ਆਪਣੀ ਧੀ ਨੂੰ ਬੋਲਾਂ, ਨਾ ਮੈਂ ਸੋਨੂੰ ਬੋਲਾਂ। ਦੇਖ, ਮੇਰੀ ਗੰਦੀ ਜ਼ੁਬਾਨ ਨੇ ਮੇਰਾ ਘਰ ਪੱਟਤਾ ਸੀ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਆ, ਸੋਨੂੰ ਵੀ ਤੇ ਸੋਨੂੰ ਵੀ, ਵੀ ਚਾਹੇ ਪਰਿਵਾਰ ਕਿਸੇ ਵੀ ਮਜਬੂਰੀ 'ਚ ਹੋਵੇ, ਕਿਸੇ ਵੀ ਕਰਜ਼ੇ ਥੱਲੇ ਹੋਵੇ, ਬਿਮਾਰੀ ਥੱਲੇ ਹੋਵੇ, ਮੁਸੀਬਤ 'ਚ ਹੋਵੇ, ਉਹਦਾ ਸਾਥ ਨਹੀਂ ਛੱਡਣਾ ਚਾਹੀਦਾ। ਉਹਨਾਂ ਨੂੰ ਹੌਸਲਾ ਵੀ ਦੇਣਾ ਚਾਹੀਦਾ ਤੇ ਨਾਲ ਖੜ ਕੇ ਸਾਥ ਵੀ ਦੇਣਾ ਚਾਹੀਦਾ ਤੇ ਹੋ ਸਕੇ ਪੈਸਿਆਂ ਨਾਲ ਵੀ ਮਦਦ ਕਰਨੀ ਚਾਹੀਦੀ ਹੈ। ਪਰ ਮੇਰੇ ਵਰਗੀਆਂ ਕਮਲੀਆਂ ਆਪਦੀ ਜੀਭ ਤੇ ਜ਼ੋਰ ਰੱਖਦੀਆਂ ਨੇ, ਜੀਭ ਨਾਲ ਧੌਂਸ ਜਮਾਉਂਦੀਆਂ ਨੇ ਤੇ ਘਰ ਖਰਾਬ ਕਰ ਲੈਂਦੀਆਂ ਨੇ। ਮੈਨੂੰ ਮਾਫ ਕਰ ਦਿਓ।
ਚਲੋ ਮੰਮਾ, ਸਾਰੀਆਂ ਗੱਲਾਂ ਛੱਡੋ, ਮੈਂ ਪਰਸੋਂ ਜਾਣਾ ਹੈਗਾ। ਚਲੋ ਕੋਈ ਗੱਲ ਨਹੀਂ, ਆਪਣੇ ਹੁਣ ਦਿਨ ਬਦਲਣਗੇ, ਉੱਠੋ ਤੁਸੀਂ।
ਸਹੀ ਗੱਲ ਹੈ, ਮੈਂ ਆਪਦੀ ਧੀ ਦੇ ਜਾਣ ਦੀ ਤਿਆਰੀ ਕਰ ਲਾਂ।
ਹਾਂ ਹਾਂ, ਤਿਆਰੀ ਕਰੋ।
ਚਲੋ ਮੰਮਾ, ਚਲੋ।
ਲੈ, ਤੂੰ ਆਪਦਾ ਖਿਆਲ ਰੱਖੀ, ਨਾਲੇ ਆਪਦੇ ਖਾਣ ਪੀਣ ਦਾ, ਨਾਲੇ ਮੈਨੂੰ ਪੁੱਤ ਫੋਨ ਕਰਦਾ ਰਿਹਾ ਕਰੀ, ਮੈਨੂੰ ਬਾਹਲੀ ਫਿਕਰ ਰਹਿੰਦੀ ਆ ਤੇਰੀ।
ਕੋਈ ਗੱਲ ਨਹੀਂ ਡੈਡੀ। ਮੰਮੀ ਕਿੱਥੇ ਰਹਿ ਗਏ? ਮੰਮਾ ਜੀ।
ਆ ਗਈ ਪੁੱਤ, 2 ਮਿੰਟ।
ਨਾਲੇ ਪੁੱਤ ਹੋਰ ਗੱਲ, ਤੂੰ ਉੱਥੇ ਇਮਾਨਦਾਰੀ ਨਾਲ ਕੰਮ ਕਰਨਾ, ਕੋਈ ਵੀ ਗਲਤ ਤਰੀਕੇ ਨਾਲ ਜਾਂ ਦੋ ਨੰਬਰ ਦਾ, ਰਿਸ਼ਵਤ ਦਾ, ਬੇਈਮਾਨੀ ਵਾਲਾ ਕੰਮ ਨਹੀਂ ਕਰਨਾ। ਕਿਤੇ ਇਹ ਨਾ ਹੋ ਜੇ ਪੁੱਤ ਵੀ ਲੋਕ ਮੈਨੂੰ ਇੱਥੇ ਤਾਨੇ ਮਿਹਣੇ ਮਾਰਨ, ਕਿਉਂਕਿ ਜਦੋਂ ਮੈਂ ਤੈਨੂੰ ਪੜਾਉਂਦਾ ਸੀ ਨਾ ਪੁੱਤ, ਲੋਕ ਮੈਨੂੰ ਉਦੋਂ ਵੀ ਤਾਨੇ ਮਿਹਣੇ ਮਾਰਦੇ ਸੀ। ਕਿਤੇ ਦੁਬਾਰੇ ਉਹੀ ਗੱਲ ਨਾ ਹੋ ਜੇ।
ਲੋੜ ਨਹੀਂ ਮੇਰੀ ਧੀ ਨੂੰ ਕੁਛ ਸਮਝਾਉਣ ਦੀ, ਮੇਰੀ ਧੀ ਬਥੇਰੀ ਸਿਆਣੀ ਐ। ਲੈ ਪੁੱਤ, ਮੂੰਹ ਮਿੱਠਾ ਕਰ ਲੈ। ਹੁਣ ਨਾ ਟਾਈਮ ਸਵਾਈ ਚ ਐ ਤੇ ਤੁਸੀਂ ਚੱਲੋ ਹੁਣ ਪੁੱਤ, ਤੇ ਨਹੀਂ ਫਿਰ ਪੌਣ ਚੜ ਜੂਗੀ, ਫਿਰ ਮੈਨੂੰ ਵਹਿਮ ਰਹੂਗਾ।
ਹਾਂ ਪੁੱਤ।
ਚੰਗਾ ਧੀਏ, ਧਿਆਨ ਨਾਲ ਰਹੀਂ ਤੇ ਮੈਨੂੰ ਫੋਨ ਫਾਨ ਕਰਦੀ ਰਹੀਂ ਤੇ ਨਾਲੇ ਘਰ ਦਾ ਫਿਕਰ ਨਾ ਕਰੀ, ਨਾਲੇ ਆਪਦੇ ਡੈਡੀ ਦਾ ਨਾ ਕਰੀ।
ਠੀਕ ਹੈ ਮੰਮੀ ਜੀ।
ਹੁਣ ਮੈਂ ਤੇਰੇ ਪਿਓ ਦਾ ਪੂਰਾ ਖਿਆਲ ਰੱਖੂ। ਹੁਣ ਨੀ ਮੈਂ ਲੜਦੀ ਪੁੱਤ। ਜਦੋਂ ਕਹਿੰਦੇ ਹੁੰਦੇ ਨਾ, ਜੇ ਸਾਰਾ ਦਿਨ ਕਲੇਸ਼ ਦਾ ਮੂੰਹ ਕਾਲਾ ਹੁੰਦਾ, ਤੇ ਉਹੀ ਗੱਲ ਹੋ ਚੱਲੀ ਸੀ। ਹੁਣ ਨੀ ਮੈਂ ਕਰਦੀ। ਆ ਫੜੇ ਕੰਨ, ਤੂੰ ਆਪਦੇ ਪਿਓ ਕੰਨੀ ਤਾਂ ਬੇਫਿਕਰ ਰਹਿ ਕੇ ਕੰਮ ਕਰੀ।
ਚੱਲ ਛੱਡ ਹੁਣ, ਤੂੰ ਬਾਹਲਾ ਨਾ ਉਹ ਕਰ, ਚੱਲ ਧੀਏ, ਚੱਲ ਜਾ ਪੁੱਤ।
ਹਾਂ
ਠੀਕ ਹੈ ਮੰਮੀ ਜੀ, ਠੀਕ ਹੈ ਡੈਡੀ ਜੀ।
ਆ ਜਾ, ਤੈਨੂੰ ਤੋਰੀਏ। ਹਾਂ, ਬਾਏ।
Bye mummy daddy ਜੀ।
ਬਾਏ ਬਾਏ ਪੁੱਤ।
ਹੁਣ ਮੁੜਦਾ।
ਦੇਖ, ਕਹਿੰਦੇ ਹੁੰਦੇ ਆ ਧੀ ਪੜੇ ਤਾਂ ਪਰਿਵਾਰ ਪੜੇ। ਆ ਮੈਨੂੰ ਵੀ ਬਾਏ ਬਾਏ ਕਰਨੀ ਆ ਗਈ ਜੀ।
ਹਾਂ, ਦੇਖ ਲੈ ਲੈ।
ਹਾਂ।